ਬਾਈ ਦਸੰਬਰ ਦੋ ਹਜ਼ਾਰ ਤੇਈ ਨੂੰ ਜਿਹੜਾ ਐਲਗਰ ਵਾਲਾ ਪੁਲ ਹੈ, ਉਹ ਬੰਦ ਹੋਇਆ ਸੀ। ਜਦੋਂ ਇੱਕ ਸਾਲ ਹੋਇਆ, ਬਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਸੀਂ ਅਕਾਲ ਪੁਰਖ ਅੱਗੇ ਅਸੀਂ ਅਰਦਾਸ ਵੀ ਕੀਤੀ ਸੀ ਕਿ ਜਿਹੜੀ ਸੁੱਤੀ ਵੀ ਸਰਕਾਰ ਹੈ, ਉਹਨੂੰ ਸਤਬੁੱਧੀ ਦੇਵੇ। ਮੈਂ ਇਲਾਕਾ ਵਾਸੀਆਂ ਨੂੰ ਫੇਰ ਬੇਨਤੀ ਕਰਦਾ ਕਿ ਸਰਕਾਰ ਹਜੇ ਥੋੜੇ ਦਿਨ ਪਹਿਲਾਂ, ਤਿੰਨ ਚਾਰ ਮਹੀਨੇ ਪੁਰਾਣੀ ਗੱਲ ਹੋਣੀ, ਬਿਆਨ ਆਇਆ ਸੀ ਕਿ ਅਠਾਰਾਂ ਕਰੋੜ ਰੁਪਏ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਮੇਰੀ ਬੇਨਤੀ ਹੈ ਲੋਕਾਂ ਨੂੰ ਕਿ ਸਰਕਾਰਾਂ ਸਿਰਫ ਬੇਵਕੂਫ ਬਣਾ ਰਹੀਆਂ। ਬਰਸਾਤਾਂ ਦੇ ਦਿਨਾਂ ਵਿੱਚ ਉੱਥੋਂ ਆਣਾ ਜਾਣਾ ਔਖਾ ਹੋ ਜਾਣਾ। ਕੱਲ੍ਹ ਨੂੰ ਬਾਈ ਜੂਨ ਹੈ, ਡੇਢ ਸਾਲ ਹੋ ਜਾਣਾ ਪੁਲ ਬੰਦ ਹੋਏ ਨੂੰ। ਮੇਰੀ ਇਲਾਕਾ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਫੇਰ ਅਕਾਲ ਪੁਰਖ ਅੱਗੇ ਅਸੀਂ ਅਰਦਾਸ ਕਰਨੀ ਹੈ ਤੇ ਜਿੰਨਾ ਹੋ ਸਕੇ ਵੱਧ ਚੜ ਕੇ ਆਓ। ਇਹ ਸਿਰਫ ਮੇਰੀ ਪ੍ਰੋਬਲਮ ਨਹੀਂ ਹੈ, ਨਾ ਨਾ ਕਿਸੇ ਦੀ ਹੈ, ਇਹ ਸਾਰੇ ਇਲਾਕੇ ਦੀ ਦਿੱਕਤ ਹੈ। ਹੁਣ ਰਸਤਾ ਬੰਦ ਹੋ ਜਾਣਾ ਬਰਸਾਤਾਂ 'ਚ। ਵੱਧ ਚੜ ਕੇ ਕੱਲ ਨੂੰ ਬਾਈ ਜੂਨ ਨੂੰ ਨੌਂ ਵਜੇ ਐਲਗਰਾਂ ਪੁਲ ਤੇ ਜ਼ਰੂਰ ਪੁੱਜੋ, ਤਾਂ ਜੋ ਸੁੱਤੀ ਵੀ ਸਰਕਾਰ ਹੈ ਜਿਹੜੀ ਉਹਨੂੰ ਉਹ ਉਹ ਆਪਣੀ ਹੋਸ਼ ਟਿਕਾਣੇ ਚੋਂ ਉਹਦੀ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।